joginder ugraha ਉਹ ਕਹਿੰਦੇ ਜੀ ਲੜਾਈ ਸਹੀ ਨਹੀਂ ਜੀ, ਇਹ ਤਾਂ ਸਮਾਂ ਸਹੀ ਨਹੀਂ ਹੈਗਾ ਜੀ, ਇਹ ਤਾਂ ਲੜਾਈ ਬਹੁਤ ਵੱਡੀ ਹੈ, ਤਿੰਨ ਕਾਨੂੰਨਾਂ ਤੋਂ ਵੀ ਵੱਡੀ ਲੜਾਈ ਆ, ਐਂ ਕਿਵੇਂ ਹੱਲ ਹੋ ਜਾਊਗਾ?
ਜਿੱਥੇ ਬੋਲੇ ਸੋ ਨਿਹਾਲ ਦੇ ਜੈਕਾਰੇ ਹੋਣ, ਜਿੱਥੇ ਗਲ 'ਚ ਗਾਤਰਾ ਹੋਏ, ਉਹ ਸੰਘਰਸ਼ ਇਹਨਾਂ ਨੂੰ ਵੈਸੇ ਨਹੀਂ ਚੰਗਾ ਲੱਗਦਾ। ਹੋ ਸਕਦੀਆਂ ਨੇ ਡੱਲੇਵਾਲ ਸਾਹਿਬ ਦੇ ਵਿੱਚ ਸਿਧਾਂਤਕ ਗਲਤੀਆਂ ਹੋਣ ਮੋਰਚੇ ਨੂੰ ਲੈ ਕੇ, ਮੰਗਾਂ ਨੂੰ ਲੈ ਕੇ, ਤੇ ਫਿਰ ਬਹਿ ਕੇ ਆ ਕੇ ਗੱਲ ਕਰਨਾ। ਜਿਹੜੀ ਭਾਸ਼ਾ ਰੁਲਦੂ ਦੀ ਸੀਗੀ, ਪੰਜ ਚਾਰ ਦਿਨ ਪਹਿਲਾਂ ਮੈਂ ਇੱਕ ਚੈਨਲ ਤੇ ਵੇਖੀ ਹੈ, ਉਹ ਇੰਨੀ ਖਤਰਨਾਕ ਭਾਸ਼ਾ, ਇੱਕ ਉੱਥੇ ਬਹਿ ਗਿਆ, ਇੱਕ ਐਂ ਬਹਿ ਗਿਆ, ਤੁਰੇ ਫਿਰਦੇ ਨੇ, ਕਰਕੇ ਦਿਖਾਉਣ ਹੱਲ। ਇਹ ਗੱਲਾਂ ਨਹੀਂ ਹੁੰਦੀ। ਐਂ ਕਿਵੇਂ ਬਹਿ ਗਿਆ ਯਾਰ, ਅਗਲਿਆਂ ਨੂੰ ਸਾਲ ਹੋ ਗਿਆ, ਬੰਦੇ ਸ਼ਹੀਦ ਹੋ ਗਏ ਨੇ, ਇੰਨੇ ਬੰਦੇ ਫੱਟੜ ਹੋ ਗਏ ਨੇ, ਦੋਵੇਂ ਇੱਕ ਲੀਡਰ ਜਿਹੜਾ ਮਰਨ ਵਾਸਤੇ ਬੈਠਾ ਆ ਉਹਦੀ ਹਮਾਇਤ ਤੇ ਹੀ ਆ ਜਾਓ ਯਾਰ। ਇੰਨਾ ਵੱਡਾ ਕੇਡਰ ਹੈ ਉਗਰਾਹਾਂ ਦਾ, ਛੋਟਾ ਕੇਡਰ ਹੈ ਕਿਤੇ? ਪੰਜਾਬ ਵਿੱਚ ਸਭ ਤੋਂ ਵੱਡਾ ਕੇਡਰ ਉਗਰਾਹਾਂ ਦਾ ਆ, ਤੇ ਉਹ ਕਿਉਂ ਨਹੀਂ ਆਉਂਦੇ ਇੱਥੇ? ਮਸਲਾ ਇਹ ਆ,
ਉਹ ਕਹਿੰਦੇ ਸਮਾਂ ਸਹੀ ਨਹੀਂ ਹੈਗਾ, ਹਜੇ ਟਾਈਮ ਨਹੀਂ ਹੈਗਾ, ਹਜੇ ਵਿਉਂਤਬੰਦੀ ਸਹੀ ਨਹੀਂ ਹੈਗੀ, ਐਸਕੇਐਮ ਨਹੀਂ ਖੜ ਰਿਹਾ ਅਜੇ ਤੱਕ ਕਿ ਉਹ ਐਸਕੇਐਮ ਜਿਹਨੇ ਐਡਾ ਵੱਡਾ ਸੰਘਰਸ਼ ਲੜਿਆ।
ਸਮਾਂ ਕਿਸੇ ਪੰਡਤ ਤੋਂ ਕਢਾਉਣਾ। ਐਸ ਕੇ ਐਮ ਕੀ ਆ? ਐਸ ਕੇ ਐਮ ਕਦੋਂ ਖੜਾ ਹੋਇਆ? ਐਸ ਕੇ ਐਮ ਖੜਾ ਹੋਇਆ ਪੰਜਾਬ ਦੀਆਂ ਬੱਤੀ ਜਥੇਬੰਦੀ, ਭਾਵੇਂ ਪੰਜਾਬ ਦੀ ਸੌ ਜਥੇਬੰਦੀ ਹੋਵੇ, ਪੰਜਾਬ ਦੀ ਹੋਈ ਆ ਉਹ। ਜੇ ਸਾਡਾ ਬੰਦਾ ਨੂੰ ਕੁਝ ਹੋ ਜਾਂਦਾ ਤੇ ਮੈਂ ਇਹ ਕਹਿਣਾ ਵੀ ਰੁਲਦੂ ਤੇ ਉਗਰਾਹਾਂ ਸਾਹਿਬ ਫਿਰ ਆਉਣ ਨਾ ਇੱਥੇ, ਫਿਰ ਅਸੀਂ ਹੁਣ ਆਪੇ ਚੁੱਕ ਲਾਂਗੇ, ਆਪੇ ਅਸੀਂ ਕਰ ਲਾਂਗੇ ਜੋ ਕਰਨਾ ਹੋਇਆ, ਫਿਰ ਇੱਥੇ ਆਉਣ ਨਾ।
ਕਿ ਡੱਲੇਵਾਲ ਸਾਹਿਬ ਹੋਰਾਂ ਦੀ ਸੁਰੱਖਿਆ ਦੇ ਲਈ ਪ੍ਰਬੰਧ ਕੀਤੇ ਹੋਏ ਆ, ਸਰਕਾਰ ਦਾ ਪਤਾ ਸੁਪਰੀਮ ਕੋਰਟ ਦੇ ਆਦੇਸ਼ ਤੱਕ ਆ ਚੁੱਕਿਆ ਕਿ ਉਹਨਾਂ ਦੀ ਸਿਹਤ ਜ਼ਰੂਰੀ ਹੈ, ਉਹਨਾਂ ਦੀ ਜਾਨ ਜ਼ਰੂਰੀ ਹੈ, ਤੇ ਖਬਰਾਂ ਇਹ ਚੱਲ ਰਹੀਆਂ ਕਿ ਕਿਸੇ ਵਕਤ ਵੀ ਪ੍ਰਸ਼ਾਸਨ ਉਹਨਾਂ ਨੂੰ ਉੱਥੋਂ ਚੱਕ ਸਕਦਾ।
ਮੈਂ ਕਹਿਣਾ ਵੀ ਸਾਨੂੰ ਇੱਥੇ ਖੜ੍ਹ ਕੇ ਲੜਨਾ ਚਾਹੀਦਾ ਫਿਰ ਜੇ ਆਉਣ ਤਾਂ, ਭਾਵੇਂ ਸਾਡੀਆਂ ਸ਼ਹੀਦੀਆਂ ਹੋ ਜਾਣ, ਭਾਵੇਂ ਸਾਨੂੰ ਜੋ ਮਰਜ਼ੀ ਹੋ ਜੇ, ਆਖਰੀ ਦਮ ਤੱਕ ਡੱਲੇਵਾਲ ਸਾਹਿਬ ਨੂੰ ਰੋਕਣਾ ਚਾਹੀਦਾ, ਨਹੀਂ ਜਾਣ ਦੇਣਾ ਉਹਨਾਂ ਦੇ ਨਾਲ ਚਾਹੀਦਾ। ਸਾਡੇ ਕੋਲ ਡਾਕਟਰ ਨਹੀਂ ਹੈਗੇ। ਦਿੱਲੀ ਨੇ ਸਾਨੂੰ ਰੋਕਿਆ ਹੋਇਆ, ਜਾਣ ਨਹੀਂ ਦਿੰਦੇ ਅੱਗੇ, ਸਾਨੂੰ ਬਿਠਾਇਆ। ਅੱਜ ਕਹਿ ਦੇਣ ਵੀ ਚਲੇ ਜਾਓ ਤਾਂ ਉਦਾਂ ਹੀ ਤੁਰ ਜਾਣਗੇ। ਇੱਥੇ ਬਹਿ ਕੇ ਕੀ ਕਰਨਾ, ਜਾਣਾ ਦਿੱਲੀ ਆ।
ਦਿੱਲੀ ਆ ਕੇ ਕਰਨਾ ਕੀ ਆ ਤੁਸੀਂ? ਕਹਿੰਦੇ ਜਿਹੜੀਆਂ ਮੰਗਾਂ ਦੀ ਗੱਲ ਕਰਨੀ ਆ ਟੇਬਲ ਟਾਕ ਤੇ ਕਰੋ, ਸਾਡੇ ਨਾਲ ਆਓ, ਮੁਲਾਕਾਤ ਕਰੋ, ਸਰਕਾਰ ਤੋਂ ਟਾਈਮ ਲਵੋ।
ਹਾਂ ਤੇ
ਤੁਸੀਂ ਤਾਂ ਕਹਿੰਦੇ ਅਸੀਂ ਟਰੈਕਟਰ ਟਰਾਲੀ ਲੈ ਕੇ ਆਉਣਾਗਾ, ਅਸੀਂ ਆ ਕੇ ਇੱਥੇ ਧਰਨੇ ਦੇਵਾਂਗੇ, ਅਸੀਂ ਪਹਿਲਾਂ ਵਾਂਗੂ ਫੇਰ ਪੂਰੀ ਦਿੱਲੀ ਨੂੰ ਬੰਦ ਕਰਕੇ ਬਹਿ ਜਾਂਗੇ।
ਹੋਣਗੇ ਟੇਬਲ ਟਾਕ ਤੇ ਕਿੱਥੇ ਤਿਆਰ ਨੇ? ਹੁੰਦੇ ਨਹੀਂ, ਤਿਆਰ ਹੋ ਜਾਣ, ਬਹਿ ਜਾਣ। ਤੇ
ਰਵਨੀਤ ਬਿੱਟੂ ਕਹਿੰਦੇ ਆ ਜਾਓ, ਕਹਿੰਦੇ ਅਸੀਂ ਗੱਲਬਾਤ ਕਰਨ ਨੂੰ ਤਿਆਰ ਆ, ਅਸੀਂ ਕਿਸਾਨਾਂ ਦੇ ਨਾਲ ਆ, ਪੰਜਾਬ ਦੇ ਕਿਸਾਨ ਸਾਡੇ ਕਿਸਾਨ ਆ।
ਕਿਸੇ ਬੰਦੇ ਦੀ ਗੱਲ ਕਰੋ ਜੀ, ਕਿਹਦੀ ਗੱਲ ਕਰਨੀ ਹੈ?
ਰਾਜ ਮੰਤਰੀ ਆ, ਕੇਂਦਰ ਦੇ ਵਿੱਚ ਮੰਤਰੀ ਨੇ ਉਹ,
ਬੰਦਾ ਵੀ ਹੁੰਦਾ ਨਾ, ਬੰਦਾ ਵੀ ਹੁੰਦਾ।
ਤੁਸੀਂ ਬੰਦਾ ਨਹੀਂ ਮੰਨਦੇ ਉਹਨਾਂ ਨੂੰ?
ਉਸ ਬੰਦੇ ਦੀ ਤੁਸੀਂ ਗੱਲ ਕਰਨ ਦੇ ਵੀ ਰਾਜ ਮੰਤਰੀ ਤੇ ਉਹ ਜਿੱਤਿਆ ਨਹੀਂ, ਉਹ ਹਾਰ ਗਿਆ ਸੀਗਾ। ਹਾਰਨ ਤੋਂ ਬਾਅਦ ਉਹਨੂੰ ਮੰਤਰੀ ਬਣਾਇਆ ਇਸ ਲਈ ਵੀ ਪੰਜਾਬ ਦੇ ਲੋਕਾਂ ਨੂੰ ਇਹ ਬਹੁਤ ਜ਼ਿਆਦਾ ਬਿੱਟੇ ਵਾਂਗੂ ਬਾਹੂੰ ਬਾਹੂੰ ਕਰ ਸਕਦਾ ਹੈ। ਲੁਧਿਆਣਾ ਖਤਮ ਹੋਣ ਡਿਆ ਆ, ਪਾਣੀ ਦੀ ਐਡੀ ਵੱਡੀ ਸਮੱਸਿਆ ਕੈਮੀਕਲ ਦੀ, ਉੱਥੇ ਟਰੀਟਮੈਂਟ ਪਲਾਂਟ ਲਾਉਣ ਵਾਲਾ ਆ, ਬਹੁਤ ਜ਼ਿਆਦਾ ਰਿਸਰਚ ਉੱਥੇ ਆਪਣੇ ਬੰਦਿਆਂ ਨੇ ਕੀਤੀ ਆ, ਤੇ ਅੱਜ ਉਹ ਲੁਧਿਆਣਾ ਛੱਡ ਕੇ ਤੇ ਹੈਗਾ ਕਿਸਾਨਾਂ ਦੇ ਮਸਲੇ ਹੱਲ ਕਰਾਉਂਦਾ ਫਿਰਦਾ। ਪਹਿਲਾਂ ਲੁਧਿਆਣੇ ਦਾ ਤੇ ਕਰਾ ਲਏ, ਜਿੱਥੋਂ ਸਾਰੀ ਉਮਰ ਜਿੱਥੇ ਨਜ਼ਾਰੇ ਲਏ ਨੇ ਉਹਨੇ ਐਮਪੀ ਬਣ ਕੇ।
ਐਮਐਸਪੀ ਦੇ ਪੱਕੇ ਕਾਨੂੰਨ ਦੇ ਲਈ ਪਿਛਲੇ ਦਸ ਮਹੀਨਿਆਂ ਤੋਂ ਕਿਸਾਨ ਪੰਜਾਬ ਹਰਿਆਣਾ ਬਾਰਡਰ ਤੇ ਬੈਠੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਉੱਨੀ ਦਿਨਾਂ ਤੋਂ ਮਰਨ ਵਰਤ ਦੇ ਉੱਤੇ ਨੇ। ਕਾਫੀ ਹਾਲਾਤ ਜਿਹੜੇ ਨਾਜ਼ੁਕ ਨੇ। ਵੱਖ-ਵੱਖ ਸ਼ਖਸੀਅਤਾਂ ਲਗਾਤਾਰ ਖਨੌਰੀ ਬਾਰਡਰ ਤੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਪਹੁੰਚ ਰਹੇ ਨੇ। ਬਾਬਾ ਬਖਸ਼ੀਸ਼ ਸਿੰਘ ਵੀ ਪਹੁੰਚੇ ਨੇ, ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸ਼ੁਕਰੀਆ ਜੀ।
ਬਾਬਾ ਜੀ, ਦਸ ਮਹੀਨੇ ਹੋ ਗਏ ਮੋਰਚੇ ਲੱਗੇ ਨੂੰ, ਉੱਨੀ ਦਿਨ ਡੱਲੇਵਾਲ ਸਾਹਿਬ ਨੂੰ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ।
ਜਿੰਨਾ ਸਰਕਾਰ ਨੂੰ ਹੌਲਾ ਲੈ ਰਹੇ ਨੇ, ਉਨੀ ਸਰਕਾਰ ਇਦਾਂ ਨਹੀਂ ਹੈਗੀ।
ਹੂੰ
ਸਮਝੋ ਗੱਲ ਨੂੰ। ਪੰਜਾਬ ਸਟੇਟ ਬਾਰਡਰ ਸਟੇਟ ਆ। ਪਹਿਲਾਂ ਤਾਂ ਜਿਹੜਾ ਮੋਰਚਾ ਆ ਉਹਦਾ ਕਲਾਵਾ ਖੁੱਲ੍ਹਾ ਕਰਨ ਦੀ ਲੋੜ ਹੈ। ਮੈਂ ਉਹਨਾਂ ਨੂੰ ਸੁਝਾਅ ਦਿੰਦਾ, ਮੈਂ ਉਹਨਾਂ ਤੋਂ ਬਹੁਤ ਛੋਟਾ।
ਹੂੰ
ਹਰ ਬੰਦਾ ਜਿਹੜਾ ਉਹਦਾ ਸਟੇਜ 'ਤੇ ਜਾਂਦਾ ਉਹ ਕਹਿੰਦਾ ਮੈਨੂੰ ਚਾਲੀ ਸਾਲ ਹੋ ਗਏ ਨੇ,
ਹੂੰ
ਪਰ ਮੈਂ ਉਹਨਾਂ ਨੂੰ ਇਹ ਕਹਿਣਾ ਵੀ ਭਾਵੇਂ ਤੁਹਾਨੂੰ ਲੱਖ ਸਾਲ ਹੋ ਗਏ ਹੋਣ, ਪਰ ਤੁਸੀਂ ਜਿਹੜਾ ਇਹਦਾ ਦਾਇਰਾ ਆ ਉਹਨੂੰ ਸੌੜਾ ਕੀਤਾ ਆ, ਉਹਨੂੰ ਮੋਕਲਾ ਕਰੋ, ਖੁੱਲ੍ਹਾ ਕਰੋ, ਲੋਕਾਂ ਨੂੰ ਕਲਾਵੇ ਚ ਲਓ।
ਹੂੰ ਕਿਵੇਂ ਖੁੱਲ੍ਹਾ ਕੀਤਾ ਜਾਵੇ?
ਮੈਂ ਸਾਰੀ ਗੱਲ ਤੁਹਾਨੂੰ ਕਰਨਾ। ਜੋ ਵੇਖੋ ਜੇ ਅਸੀਂ ਉਹਨਾਂ ਦੀਆਂ ਉਹ ਦਸ ਚੀਜ਼ਾਂ ਨਹੀਂ ਦੱਸਾਂਗੇ ਤੇ ਉਹ ਕਾਮਯਾਬ ਨਹੀਂ ਹੋਣਗੇ।
ਹੂੰ
ਅਸੀਂ ਉਹਨਾਂ ਦੇ ਹਮਾਇਤੀ ਹਾਂ, ਤਾਂ ਹੀ ਉੱਥੇ ਗਏ ਹਾਂ ਜੀ।
ਹੂੰ
ਡੱਲੇਵਾਲ ਸਾਹਿਬ ਨਾਲ ਸਾਨੂੰ ਲੱਗਦਾ ਕਿ ਉਹ ਬਹੁਤ ਵਧੀਆ ਲੀਡਰ ਨੇ ਤੇ ਕਮਿਟਡ ਨੇ।
ਹੂੰ
ਹੁਣ ਮਸਲਾ ਇੱਥੇ ਖੜ੍ਹ ਜਾਂਦਾ ਕਿ ਵੀ ਜਿਹੜਾ ਪ੍ਰਬੰਧ ਆ ਉਹ ਬਹੁਤ ਵਧੀਆ ਆ, ਸਾਨੂੰ ਕੋਈ ਸ਼ੱਕ ਨਹੀਂ ਹੈਗਾ ਪ੍ਰਬੰਧ 'ਤੇ। ਪਰ ਉੱਥੇ ਪ੍ਰਬੰਧਕ ਜਿਹੜੇ ਬੰਦੇ ਨੇ, ਜਦੋਂ ਆਪਾਂ ਵਲੰਟੀਅਰ ਲਾਉਂਦੇ ਹਾਂ ਨਾ, ਤੇ ਉਦੋਂ ਆਪਾਂ ਇਹ ਲਾਉਂਦੇ ਹਾਂ ਵੀ ਉਹ ਬੰਦੇ ਲੱਗਣ ਜਿਹੜੇ ਘੱਟੋ ਘੱਟ ਪਿਛਲੇ ਵੀਹ ਦਸ ਪੰਦਰਾਂ ਸਾਲ ਤੋਂ ਵਿੱਚ ਸਿਸਟਮ 'ਚ ਵਿਚਰ ਰਹੇ ਨੇ। ਇੱਕ ਬੰਦਾ ਛੱਡ ਕੇ ਦਸ ਦਸ ਬੰਦਿਆਂ ਮਗਰ ਇੱਕ ਬੰਦਾ ਉਹ ਜ਼ਰੂਰੀ ਆ ਜਿਹੜਾ ਕਿ ਆਏ ਬੰਦਿਆਂ ਨੂੰ ਘੱਟੋ ਘੱਟ ਪਹਿਚਾਣ ਸਕੇ।
ਹੂੰ ਹੂੰ
ਜਿੰਨੀ ਲੱਥੀ ਲਾਈ ਉੱਥੇ ਲੋਕਾਂ ਦੀ ਹੁੰਦੀ ਆ, ਲੋਕ ਕੀ ਆ, ਲੋਕਾਂ ਨੂੰ ਇਹ ਵੀ ਸਾਡੀ ਵੀ ਪੈਲੀ ਯਾਰ ਕੋਈ ਗੱਲ ਨਹੀਂ, ਹੈ ਨਾ।
ਹੂੰ ਹੂੰ
ਉਹ ਇਹਨਾਂ ਨੂੰ ਮੇਰਾ ਸੁਝਾਅ ਆ ਵੀ ਇਹਦੇ ਵਿੱਚ ਉਹਨਾਂ ਦੇ ਸਟੇਜ ਤੋਂ ਲੀਡਰ ਨੇ ਵੀ ਅੱਜ ਬੋਲਿਆ ਵੀ ਤੁਸੀਂ ਯਾਰ ਕਿਉਂ ਇੱਦਾਂ ਕਰਦੇ, ਬੋਲਿਆ ਹੀ ਨਾ।
ਹੂੰ
ਤੇ ਜੇ ਲੀਡਰ ਬੋਲ ਸਕਦਾ ਜਿਨ੍ਹਾਂ ਦਾ ਉਹ ਪ੍ਰੋਗਰਾਮ ਆ, ਤੇ ਸਾਨੂੰ ਕਿੰਨੀ ਤਕਲੀਫ ਹੁੰਦੀ ਹੋਊਗੀ। ਸਾਡੇ ਵਰਗੇ ਜਿਹੜੇ ਬੰਦੇ ਨੇ, ਮੈਂ ਆਪਣੀ ਗੱਲ ਨੂੰ ਛੱਡ ਦੇਵਾਂ, ਮੈਂ ਤੇ ਕੋਈ ਸ਼ਿਕਾਇਤ ਹੀ ਨਹੀਂ ਕਰਦਾ ਜੀ, ਨਾ ਮੈਨੂੰ ਚਾਅ ਹੁੰਦਾ ਮੈਨੂੰ ਉੱਥੇ ਬਿਠਾਉਣ।
ਹੂੰ ਕੀ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਤੁਹਾਡੇ ਨਾਲ ਵੀ ਕੁਝ ਉੱਥੇ ਵਾਪਰਿਆ ਹੈਗਾ? ਤੁਸੀਂ ਗਏ ਹੋ ਅੱਜ ਉੱਥੇ, ਡੱਲੇਵਾਲ ਸਾਹਿਬ ਹੋਰਾਂ ਦੇ ਨਾਲ ਮੁਲਾਕਾਤ ਕੀਤੀ, ਹਾਲ ਚਾਲ ਜਾਣਦੇ ਹੋ, ਕੀ ਵਾਪਰਦਾ ਜਿਹਾ?
ਸਾਰਿਆਂ ਨਾਲ ਹੀ ਵਾਪਰਦਾ, ਸਾਰਿਆਂ ਨਾਲ ਹੀ ਵਾਪਰਦਾ। ਮੈਂ ਕੀ ਵਾਪਰਦਾ ਹੈ ਵੀ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਪਹਿਚਾਣ ਨਹੀਂ ਹੈਗੀ ਬੰਦਿਆਂ ਦੀ।
ਹੂੰ
ਇਹ ਬੜਾ ਜ਼ਰੂਰੀ ਵੀ ਇਹ ਮਤਲਬ ਇੱਕ ਨੁਕਸ ਹੈ, ਉੱਥੇ ਦਸਾਂ ਮਗਰ ਇੱਕ ਬੰਦਾ ਉਹ ਚਾਹੀਦਾ ਜਿਹੜਾ ਸਾਰਿਆਂ ਨੂੰ ਜਾਣਦਾ ਹੈ। ਸਮਝੋ ਮੇਰੀ ਗੱਲ। ਹੁਣ ਸਾਡੇ ਨਾਲ ਉਹ ਬੰਦਾ ਸੀ ਜਿਹੜੇ ਬੰਦੇ ਨੇ ਜਦੋਂ ਨਵਰੀਤ ਉੱਥੇ ਸ਼ਹੀਦ ਹੁੰਦਾ ਉਦੋਂ ਪ੍ਰੋਫੈਸਰ ਦੀ ਜੋਬ ਛੱਡਤੀ ਉਹਨਾਂ ਨੇ ਦੋ ਜਣਿਆਂ ਨੇ, ਠੀਕ ਹੈ ਜੀ।
ਹੂੰ ਹੂੰ
ਤੇ ਪਰਸੋਂ ਵੀ ਜਦੋਂ ਅਸੀਂ ਆਏ ਉਦੋਂ ਵੀ ਤੇ ਅੱਜ ਵੀ ਸਾਡੇ ਬੰਦੇ ਦਾ ਪੈਰ ਸੜਿਆ, ਉਹ ਘਰੋਂ ਉੱਥੋਂ ਤੱਕ ਨਹੀਂ ਜਾਂਦਾ ਹੈਗਾ, ਪਰ ਡੱਲੇਵਾਲ ਸਾਹਿਬ ਦਾ ਪਤਾ ਲੈਣ ਲਈ ਉਹ ਸਾਡੇ ਨਾਲ ਆਇਆ, ਉੱਥੋਂ ਤੁਰਿਆ ਨਹੀਂ ਜਾਂਦਾ।
ਹੂੰ
ਤੁਸੀਂ ਮੇਰੇ ਖਿਆਲ ਇੱਥੇ ਹੋਣਗੇ। ਪ੍ਰੋਫੈਸਰ ਸਾਹਿਬ ਇੱਕ ਮਿੰਟ ਆਇਓ ਜੀ ਮਾੜਾ। ਪ੍ਰੋਫੈਸਰ ਸਾਹਿਬ ਸਰ ਆਇਓ।
ਕਰਿਓ, ਘੁਮਾਇਓ ਕੈਮਰਾ ਮਾੜਾ ਜਿਹਾ।
ਜੀ ਬਿਲਕੁਲ, ਇਹ ਤਸਵੀਰ ਦਿਖਾ ਦਿਓ। ਇਹ ਪ੍ਰੋਫੈਸਰ ਜਿਨ੍ਹਾਂ ਦਾ ਪੂਰਾ ਪੈਰ ਜਿਹੜਾ ਇਹ ਖਰਾਬ ਹੋਇਆ ਹੋਇਆ, ਪਰ ਫਿਰ ਵੀ ਇਹ ਮੋਰਚੇ ਦੇ ਵਿੱਚ ਹਮਾਇਤ ਵਾਸਤੇ ਆਇਆ।
ਠੀਕ ਆ। ਤੇ ਫਿਰ ਵੀ ਡੱਲੇਵਾਲ ਸਾਹਿਬ ਕੋਲ ਕਿਉਂ ਜਾਣ?
ਮੈਂ ਪ੍ਰੋਫੈਸਰ ਸਾਹਿਬ ਨੂੰ ਕਹਾਂਗਾ ਕਿ ਸਾਡੇ ਨਾਲ ਆ ਜਾਓ, ਸਾਨੂੰ ਜੁਆਇਨ ਕਰਨ ਇੱਕ ਵਾਰੀ, ਅਸੀਂ ਇਹਨਾਂ ਨਾਲ ਵੀ ਨਾਲ ਗੱਲਬਾਤ ਕਰਾਂਗੇ।
ਕੋਈ ਨਹੀਂ, ਮਤਲਬ ਇਹ ਬੰਦੇ ਜਿਹੜੇ ਨੇ ਐਨੇ ਹਾਲਾਤਾਂ ਦੇ ਬਾਵਜੂਦ ਵੀ ਸਰ ਦਾ ਪਤਾ ਲੈਣ ਗਏ ਨੇ ਡੱਲੇਵਾਲ ਸਾਹਿਬ ਦਾ।
ਹੂੰ ਹੂੰ
ਇਹਨਾਂ ਨੂੰ ਪਰਸੋਂ ਵੀ ਤੇ ਅੱਜ ਵੀ ਉਹ ਤਾਰ ਨਹੀਂ ਉਹਨਾਂ ਲੰਘਣ ਦਿੱਤੀ। ਫਿਰ ਮੈਨੂੰ ਇਹਨਾਂ ਨੇ ਸਮਝਾਇਆ ਵੀ ਚੁੱਪ ਨਹੀਂ, ਮੈਨੂੰ ਇਹ ਸੀ ਵੀ ਅਸੀਂ ਵੀ ਕਿਉਂ ਜਾਣਾ, ਫਿਰ ਸਾਨੂੰ ਲੈ ਕੇ ਤਾਂ ਇਹ ਗਏ ਨੇ ਜੀ, ਇਹਨਾਂ ਦੀਆਂ ਉੱਥੇ ਟਰਾਲੀਆਂ ਨੇ, ਇਹਨਾਂ ਦੇ ਬੰਦੇ ਨੇ ਉੱਥੇ, ਤੇ ਜੇ ਇਹਨੂੰ ਨਹੀਂ ਲੰਘਣ ਦਿੱਤਾ ਤੇ ਮਾਤੜਾਂ ਦੇ ਕੀ ਹਾਲਾਤ ਹੁੰਦੇ ਹੋਣਗੇ।
ਹੂੰ ਹੂੰ ਹੂੰ
ਸੋ ਇਹ ਥੋੜ੍ਹਾ ਜਿਹਾ ਘਾਟ ਹੈ ਜਿਹਨੂੰ ਇੱਕ ਹੋਰ
ਤੁਹਾਨੂੰ ਲੱਗਦਾ ਇਸੇ ਗੱਲਾਂ ਕਰਕੇ ਜਿਹੜੇ ਲੋਕ ਘੱਟ ਆ ਰਹੇ ਆ ਮੋਰਚੇ ਦੇ ਅੰਦਰ, ਇਹੀ ਚੀਜ਼ਾਂ ਕਿਤੇ ਨਾ ਕਿਤੇ ਨੁਕਸਾਨਦਾਇਕ ਆ?
ਅਗਲੀ ਗੱਲ ਹੋਰ ਬਹੁਤ ਵੱਡੀ ਗੱਲ ਹੈ, ਉਹ ਇਹ ਗੱਲ ਆ ਕਿ ਜਿਹੜੀ ਸਟੇਜ ਆ ਉਹ ਕਿਸੇ ਇੱਕ ਬੰ ਜਦੋਂ ਤੁਸੀਂ ਲੋਕਾਂ ਨੂੰ ਆਵਾਜ਼ ਮਾਰੀ ਨਾ, ਇੱਥੇ ਜੇ ਸਿੱਖ ਪੋਲਿਟਿਕਸ ਜਿਹੜੀ ਆ, ਸਿੱਖ ਸਿਧਾਂਤ ਜਿਹੜਾ ਆ, ਉਹਦੇ ਤੋਂ ਬਿਨਾਂ ਪੰਜਾਬ ਦੀ ਖੇਤੀ ਦੇ ਮਸਲੇ ਕਲਪੇ ਨਹੀਂ ਜਾ ਸਕਦੇ।
ਹੂੰ
ਸਮਝੋ ਮੇਰੀ ਗੱਲ। ਸਾਰੇ ਸਿੱਖ ਨੇ, ਗਾਤਰਿਆਂ ਵਾਲੇ ਨੇ, ਸਰਦਾਰ ਨੇ, ਫਿਰ ਵੀ ਸਟੇਜ ਦੀ ਜਿਹੜੀ ਭਾਸ਼ਾ ਆ ਉਹ ਰਹਿਣੀ ਕਾਮਰੇਡੀ ਹੋਈ ਆ।
ਹੂੰ ਮਤਲਬ ਸਟੇਜ ਕਾਮਰੇਡਾਂ ਨੇ ਕਬਜ਼ ਕੀਤੀ ਹੋਈ ਹੈ, ਕਬਜ਼ਾ ਸਟੇਜ ਦੇ ਤੇ ਕਾਮਰੇਡਾਂ ਦਾ, ਕਿਉਂਕਿ ਇਹ ਗੱਲ ਪਿਛਲੇ ਅੰਦੋਲਨ ਦੇ ਵਿੱਚ ਵੀ ਛਿੜੀ ਸੀਗੀ।
ਠੀਕ ਹੈ ਜੀ। ਮੈਨੂੰ ਨਹੀਂ ਪਤਾ ਕਿਹਨਾਂ ਨੇ,
ਪਿਛਲੇ ਅੰਦੋਲਨ ਦੇ ਵਿੱਚ ਵੀ ਕਾਮਰੇਡ ਕਾਮਰੇਡ ਹੋਈ ਸੀ, ਦੀਪ ਸਿੱਧੂ ਵੀ ਜ਼ਿਕਰ ਕਰਦਾ ਰਿਹਾ ਕਿ ਉਦੋਂ ਵੀ ਇਹ ਗੱਲਾਂ ਵਾਪਰੀਆਂ ਸੀ।
ਅਤੇ ਹੁਣ ਵੀ ਇਹੀ ਨੇ,
ਹੂੰ
ਹੁਣ ਵੀ ਇਹੀ ਨੇ। ਉਹਨਾਂ ਦਾ ਇੱਕ ਬੰਦਾ ਬੋਲਦਾ ਜੀ।
ਹੂੰ
ਹੁਣ ਇੰਨੇ ਲੋਕ ਆਏ ਨੇ, ਮੰਨ ਲਓ ਮੈਂ ਮੈਂ ਉੱਥੇ ਖੜ੍ਹਾ ਸਟੇਜ 'ਤੇ, ਜੇ ਮੈਂ ਆਵਾਜ਼ ਮਾਰਾਂਗਾ ਉਹ ਦਸ ਵੀਹ ਪੰਜਾਹ ਬੰਦੇ ਆਉਣਗੇ ਜੀ। ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਇਹ ਵੀ ਅਸੀਂ ਇਸ ਮੋਰਚੇ ਦੇ ਸੱਚੀ ਹਮਾਇਤੀ ਹਾਂ। ਸਾਨੂੰ ਇਹ ਆ ਕਿ ਐਡੇ ਵੱਡੇ ਸਿਦਕ ਨਾਲ ਬੰਦੇ ਨੇ ਮਰਨ ਵਰਤ ਰੱਖਿਆ ਹੈ, ਹਾਲਾਂਕਿ ਸਿੱਖੀ ਸਿਧਾਂਤ ਦੇ ਵਿੱਚ ਨਹੀਂ ਆਉਂਦਾ। ਫੇਰੂਮਾਨ ਸਾਹਿਬ ਦੀ ਸ਼ਹੀਦੀ ਹੋਈ ਸੀ ਇਸੇ ਪੈਟਰਨ ਦੇ ਉੱਤੇ, ਮਸਲੇ ਭਾਵੇਂ ਹੋਰ ਸਨ ਪਰ ਹੈ ਦਿੱਲੀ ਨਾਲ ਹੀ ਸੀਗੇ, ਤੇ ਇਹ ਵੀ ਮਸਲੇ ਦਿੱਲੀ ਵਾਲੇ ਨੇ। ਇਹ ਇੱਕ ਅੰਮ੍ਰਿਤਧਾਰੀ ਸਿੱਖ ਆ, ਬਜ਼ੁਰਗ ਆ, ਉਮਰ ਦਰਾਜ ਆ, ਮਰੀਜ਼ ਆ ਉਹ। ਉਹਨਾਂ ਨੇ ਜੇ ਐਡਾ ਵੱਡਾ ਕਦਮ ਸਟੈਪ ਪੁੱਟਿਆ ਆ ਤੇ ਅਸੀਂ ਕਹੀਏ ਵੀ ਇਸ ਸਿਧਾਂਤ 'ਚ ਨਹੀਂ ਆਉਂਦਾ ਹੈਗਾ ਤਾਂ ਅਸੀਂ ਆਈਏ ਨਾ, ਇਹ ਗੱਲ ਨਹੀਂ ਹੋ ਸਕਦੀ। ਸਾਡੇ ਬਲੱਡ 'ਚ ਅਸੀਂ ਆਪਣੇ ਬੰਦਿਆਂ ਨੂੰ ਛੱਡ ਨਹੀਂ ਸਕਦੇ, ਅਸੀਂ ਡੱਲੇਵਾਲ ਸਾਹਿਬ ਤੋਂ ਦੂਰ ਨਹੀਂ ਹੋ ਸਕਦੇ।
ਹੂੰ
ਅਸੀਂ ਇਹ ਕਹਿੰਦੇ ਹਾਂ ਵੀ ਜਿਹੜੇ ਤੁਹਾਡੇ ਰਾਹੀਂ, ਕਿਉਂਕਿ ਉਂਝ ਸਾਡੀ ਗੱਲ ਹੀ ਨਹੀਂ ਹੋਣੀ, ਇਹੀ ਸੁਣਨਾ ਉਹਨਾਂ ਨੇ।
ਹੂੰ
ਸੋ ਮੇਰੀ ਉਹਨਾਂ ਦੇ ਪ੍ਰਬੰਧਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਟੇਜ ਦਾ ਖੁੱਲ੍ਹੀ ਕਰੋ, ਦੂਰ ਤੱਕ ਕਰੋ, ਭਾਵੇਂ ਸਕਰੀਨਾਂ ਲਾਉਣੀਆਂ ਪੈਣ। ਮੈਂ ਕਹਿੰਦਾ ਅਗਲੀ ਵਾਰੀ ਜਦੋਂ ਇਕੱਠ ਹੋਊਗਾ, ਮੈਂ ਤਾਂ ਇੱਥੇ ਆਵਾਜ਼ ਮਾਰਨਾ ਵੀ ਲੋਕੋ, ਬੀਬੀਆਂ, ਬੱਚੇ, ਬਜ਼ੁਰਗ ਸਾਰੇ ਟਰਾਲੀਆਂ ਭਰ ਭਰ ਕੇ ਇੱਕ ਵਾਰੀ ਆਓ। ਜਿੰਨਾ ਚਿਰ ਦਿੱਲੀ ਤੁਹਾਨੂੰ ਦੇਖਦੀ ਨਹੀਂ
ਹੂੰ
ਓਨਾ ਚਿਰ ਇਹ ਹੈਗਾ ਆ ਉਹਨਾਂ ਦੀ ਵੱਖੀ 'ਚ ਉਂਗਲ ਮਾਰਨੀ, ਠੀਕ ਹੈ। ਪਰ ਮੋਦੀ ਨੂੰ ਇਹਨਾਂ ਗੱਲਾਂ ਦਾ ਅਹਿਸਾਸ ਕਦੀ ਨਹੀਂ ਹੋਇਆ।
ਹੂੰ
ਜੇ ਉਹਨੇ ਛੇ ਸੱਤ ਲੱਖ ਬੰਦੇ ਬੈਠੇ ਨੂੰ ਇਹ ਕਹਿਤਾ ਵੀ ਇਹ ਕੀੜੇ ਨੇ, ਇਹ ਕੀੜੇ ਨੇ ਤੇ ਉਹਨਾਂ ਚੋਂ ਇੱਕ ਕੀੜਾ, ਫਿਰ ਉਹਨਾਂ ਵਿੱਚੋਂ ਹੀ ਉਹ ਇੱਕ ਕੀੜਾ ਜਿਹੜਾ ਅਸੀਂ ਕੀੜੇ ਸੀ ਸਾਰੇ।
ਹੂੰ ਸਰਕਾਰਾਂ ਤੋਂ ਕੀ ਉਮੀਦ ਕਰਦੇ ਬਾਬਾ ਜੀ ਤੁਸੀਂ? ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ, ਇੱਥੇ ਤਾਂ ਆਪਦੇ ਨਹੀਂ ਨਾਲ ਖੜਦੇ, ਆਪਦੇ ਸਾਥ ਨਹੀਂ ਦਿੰਦੇ। joginder ugraha ਉਹ ਕਹਿੰਦੇ ਜੀ ਲੜਾਈ ਸਹੀ ਨਹੀਂ ਜੀ, ਇਹ ਤਾਂ ਸਮਾਂ ਸਹੀ ਨਹੀਂ ਹੈਗਾ ਜੀ, ਇਹ ਤਾਂ ਲੜਾਈ ਬਹੁਤ ਵੱਡੀ ਹੈ, ਤਿੰਨ ਕਾਨੂੰਨਾਂ ਤੋਂ ਵੀ ਵੱਡੀ ਲੜਾਈ ਆ, ਐਂ ਕਿਵੇਂ ਹੱਲ ਹੋ ਜਾਊਗਾ?
ਠੀਕ ਹੈ, ਉਹਨਾਂ ਦੀ ਵੀ ਅਸੀਂ ਰਿਸਪੈਕਟ ਕਰਦੇ ਹਾਂ ਕਿ ਉਹਨਾਂ ਨੇ ਬੜੇ ਵੱਡੇ ਸੰਘਰਸ਼ ਲੜੇ ਨੇ, ਪਰ ਜਿੱਥੇ ਬੋਲੇ ਸੋ ਨਿਹਾਲ ਦੇ ਜੈਕਾਰੇ ਹੋਣ, ਜਿੱਥੇ ਗਲ 'ਚ ਗਾਤਰਾ ਹੋਏ, ਉਹ ਸੰਘਰਸ਼ ਇਹਨਾਂ ਨੂੰ ਵੈਸੇ ਨਹੀਂ ਚੰਗਾ ਲੱਗਦਾ। ਪਹਿਲੀ ਗੱਲ ਤਾਂ ਇਹ ਗੱਲ ਤੁਸੀਂ ਮੰਨੋ ਜਾਂ ਨਾ ਮੰਨੋ, ਮੇਰਾ ਇਹ ਦਾਅਵਾ ਹੈ ਇਸ ਗੱਲ ਦਾ ਵੀ ਉਹ ਜੇ ਇਹਨਾਂ 'ਚ ਕੋਈ ਗਲਤੀਆਂ ਵੀ ਨੇ, ਫਿਰ ਵੀ ਭਰਾ ਬਣ ਕੇ ਬਹਿ ਕੇ ਇਕੱਠਾ ਹੋ ਮਤਲਬ ਗੱਲ ਕਰ ਹੀ ਸਕਦੇ ਨੇ। ਹੋ ਸਕਦੀਆਂ ਨੇ ਡੱਲੇਵਾਲ ਸਾਹਿਬ ਦੇ ਵਿੱਚ ਸਿਧਾਂਤਕ ਗਲਤੀਆਂ ਹੋਣ ਮੋਰਚੇ ਨੂੰ ਲੈ ਕੇ, ਮੰਗਾਂ ਨੂੰ ਲੈ ਕੇ, ਤੇ ਫਿਰ ਬਹਿ ਕੇ ਆ ਕੇ ਗੱਲ ਕਰਨਾ। ਮੈਂ ਵੀ ਆਪਣਾ ਸੁਝਾਅ ਦਿੱਤਾ ਆ, ਉਹ ਵੀ ਆ ਕੇ ਮਿਲ ਕੇ ਸੁਝਾਅ ਦੇ ਸਕਦਾ ਵੀ ਐ ਨਹੀਂ ਆਪਾਂ ਐ ਕਰਨਾ। ਜੇ ਮਤਲਬ ਤੁਸੀਂ ਬੰਦੇ ਨੂੰ ਇਕੱਲੇ ਹੀ ਛੱਡ ਦਿਓ, ਜਿਹੜੀ ਭਾਸ਼ਾ ਰੁਲਦੂ ਦੀ ਸੀਗੀ ਪੰਜ ਚਾਰ ਦਿਨ ਪਹਿਲਾਂ ਮੈਂ ਇੱਕ ਚੈਨਲ ਤੇ ਵੇਖੀ ਹੈ, ਉਹ ਇੰਨੀ ਖਤਰਨਾਕ ਭਾਸ਼ਾ, ਇੱਕ ਉੱਥੇ ਬਹਿ ਗਿਆ, ਇੱਕ ਐਂ ਬਹਿ ਗਿਆ, ਤੁਰੇ ਫਿਰਦੇ ਨੇ, ਕਰਕੇ ਦਿਖਾਉਣ ਹੱਲ। ਇਹ ਗੱਲਾਂ ਨਹੀਂ ਹੁੰਦੀਆਂ। ਐਂ ਕਿਵੇਂ ਬਹਿ ਗਿਆ ਯਾਰ, ਅਗਲਿਆਂ ਨੂੰ ਸਾਲ ਹੋ ਗਿਆ, ਬੰਦੇ ਸ਼ਹੀਦ ਹੋ ਗਏ ਨੇ, ਇੰਨੇ ਬੰਦੇ ਫੱਟੜ ਹੋ ਗਏ ਨੇ, ਦੋਵੇਂ ਇੱਕ ਲੀਡਰ ਜਿਹੜਾ ਮਰਨ ਵਾਸਤੇ ਬੈਠਾ ਆ ਉਹਦੀ ਹਮਾਇਤ ਹੀ ਆ ਜਾਓ ਯਾਰ। ਇੰਨਾ ਵੱਡਾ ਕੇਡਰ ਹੈ ਉਗਰਾਹਾਂ ਦਾ, ਛੋਟਾ ਕੇਡਰ ਹੈ ਕਿਤੇ? ਪੰਜਾਬ ਵਿੱਚ ਸਭ ਤੋਂ ਵੱਡਾ ਕੇਡਰ ਉਗਰਾਹਾਂ ਦਾ ਆ, ਤੇ ਉਹ ਕਿਉਂ ਨਹੀਂ ਆਉਂਦੇ ਇੱਥੇ? ਮਸਲਾ ਇਹ ਆ।
ਉਹ ਕਹਿੰਦੇ ਸਮਾਂ ਸਹੀ ਨਹੀਂ ਹੈਗਾ, ਹਜੇ ਟਾਈਮ ਨਹੀਂ ਹੈਗਾ, ਹਜੇ ਵਿਉਂਤਬੰਦੀ ਸਹੀ ਨਹੀਂ ਹੈਗੀ, ਐਸਕੇਐਮ ਨਹੀਂ ਖੜ ਰਿਹਾ ਅਜੇ ਤੱਕ ਕਿ ਉਹ ਐਸਕੇਐਮ ਜੀ ਨੇ ਐਡਾ ਵੱਡਾ ਸੰਘਰਸ਼ ਲੜਿਆ।
ਸਮਾਂ ਕਿਸੇ ਪੰਡਤ ਤੋਂ ਕਢਾਣਾ? ਐਸ ਕੇ ਐਮ ਕੀ ਆ? ਐਸ ਕੇ ਐਮ ਕਦੋਂ ਖੜਾ ਹੋਇਆ? ਐਸ ਕੇ ਐਮ ਖੜਾ ਹੋਇਆ ਪੰਜਾਬ ਦੀਆਂ ਬੱਤੀ ਜਥੇਬੰਦੀ, ਭਾਵੇਂ ਪੰਜਾਬ ਦੀ ਸੌ ਜਥੇਬੰਦੀ ਹੋਵੇ, ਪੰਜਾਬ ਦੀ ਹੋਈ ਆ ਉਹ। ਸਮਝ ਗਏ ਮੇਰੀ ਗੱਲ? ਦੇਸ਼ ਹੁਣ ਅੱਜ ਪਤਾ ਲੱਗਿਆ ਵੀ ਤਾਮਿਲ ਜਾਂ ਹੋਰ ਥਾਵਾਂ ਤੇ ਵੱਡੇ ਮੋਰਚੇ ਵੀ ਲਾਏ ਗਏ ਨੇ, ਕੱਢੇ ਗਏ ਨੇ, ਲੋਕ ਜੁੜ ਰਹੇ ਨੇ। ਐਸ ਕੇ ਐਮ ਨੂੰ ਵੀ ਪਤਾ ਹੈ ਵੀ ਮਸਲਾ ਹੱਲ ਨਹੀਂ ਹੋਇਆ ਹੈਗਾ। ਜੇ ਮਸਲਾ ਨਹੀਂ ਹੱਲ ਹੋਇਆ ਤੇ ਇਹਨਾਂ ਦੋਨਾਂ ਬੰਦਿਆਂ ਨੇ ਆ ਕੇ ਦਸਤਕ ਦਿੱਤੀ ਆ, ਤੇ ਜੇ ਉਹ ਸਾਰੇ ਨਾਲ ਆ ਜਾਣ, ਠੀਕ ਹੈ ਜੀ, ਤੇ ਆਪਾਂ ਸਟੇਟ ਆਪਣੇ ਨਾਲ ਗੱਲ ਕਰੂਗੀ। ਅਜੇ ਤਾਂ ਸਟੇਟ ਗੱਲ ਹੀ ਨਹੀਂ ਕਰ ਰਹੀ। ਜੇ ਸਾਡਾ ਬੰਦਾ ਨੂੰ ਕੁਝ ਹੋ ਜਾਂਦਾ ਤੇ ਮੈਂ ਇਹ ਕਹਿਣਾ ਵੀ ਰੁਲਦੂ ਤੇ ਉਗਰਾਹਾਂ ਸਾਹਿਬ ਫਿਰ ਆਉਣ ਨਾ ਇੱਥੇ, ਫਿਰ ਅਸੀਂ ਹੁਣ ਆਪੇ ਚੁੱਕ ਲਾਂਗੇ, ਆਪੇ ਅਸੀਂ ਕਰ ਲਾਂਗੇ ਜੋ ਕਰਨਾ ਹੋਇਆ, ਫਿਰ ਇੱਥੇ ਆਉਣ ਨਾ। ਸਮਝ ਗਏ ਮੇਰੀ ਗੱਲ? ਹੁਣ ਇਹਨੂੰ ਮਰਨ ਲਈ ਇਕੱਲੇ ਨੂੰ ਛੱਡਤਾ। ਮੈਂ ਅਪੀਲ ਕਰਾਂਗਾ ਨਿਹੰਗ ਸਿੰਘ ਜਥੇਬੰਦੀਆਂ ਨੂੰ, ਹੋਰ ਜਿਹੜੇ ਸਾਡੇ ਬੰਦੇ ਨੇ, ਸਾਡੇ ਭਾਵੇਂ ਜਿੰਨੇ ਮਰਜ਼ੀ ਵਖਰੇਵੇਂ ਹੋਣ, ਪਰ ਕੌਜ ਇੱਕ ਪਵਿੱਤਰ ਹੈ, ਖੇਤੀ ਨਾਲ ਸੰਬੰਧਿਤ ਹੈ, ਅਸੀਂ ਉਹਨਾਂ ਦੇ ਨਾਲ ਆ। ਔਰ ਮੈਂ ਉਹਨਾਂ ਦੇ ਵਲੰਟੀਅਰਾਂ ਨੂੰ ਇਹ ਬੇਨਤੀ ਕਰਦਾ ਵੀ ਜਿੱਦਾਂ ਤੁਹਾਡਾ ਪ੍ਰੋਗਰਾਮ ਹੁੰਦਾ ਉਦਣ ਭਾਈ ਧਿਆਨ ਰੱਖਿਆ ਕਰੋ, ਹੋਰ ਵੀ ਕਈ ਗੱਲਾਂ ਨੇ ਜਿਹੜੀਆਂ ਨਹੀਂ ਕਰਨੀਆਂ ਹੈਗੀਆਂ, ਧਿਆਨ ਰੱਖੋ। ਬੰਦੇ ਬਹੁਤ ਵਧੀਆ ਹਨ, ਤਾਮਝਾਮ ਬਹੁਤ ਸੋਹਣਾ ਸੀ, ਪਰ ਥੋੜ੍ਹਾ ਜਿਹਾ ਸਵਾਗਤ ਖੁੱਲ੍ਹਾ ਕਰਨਾ ਚਾਹੀਦਾ।
ਪਰ ਉੱਥੇ ਇਹ ਵੀ ਗੱਲ ਆ ਨਾ, ਕਿਉਂਕਿ ਡੱਲੇਵਾਲ ਸਾਹਿਬ ਹੋਰਾਂ ਦੀ ਸੁਰੱਖਿਆ ਦੇ ਲਈ ਪ੍ਰਬੰਧ ਕੀਤੇ ਹੋਏ ਆ, ਸਰਕਾਰ ਦਾ ਪਤਾ ਸੁਪਰੀਮ ਕੋਰਟ ਦੇ ਆਦੇਸ਼ ਤੱਕ ਆ ਚੁੱਕਿਆ ਕਿ ਉਹਨਾਂ ਦੀ ਸਿਹਤ ਜ਼ਰੂਰੀ ਆ, ਉਹਨਾਂ ਦੀ ਜਾਨ ਜ਼ਰੂਰੀ ਆ, ਤੇ ਖਬਰਾਂ ਇਹ ਚੱਲ ਰਹੀਆਂ ਕਿ ਕਿਸੇ ਵਕਤ ਵੀ ਪ੍ਰਸ਼ਾਸਨ ਉਹਨਾਂ ਨੂੰ ਉੱਥੋਂ ਚੱਕ ਸਕਦਾ।
ਸੁਪਰੀਮ ਕੋਰਟ ਕਿਉਂ ਕਹਿੰਦਾ ਹੈ?
ਧਰਨਾ ਲਾਉਣ ਤੋਂ ਪਹਿਲਾਂ ਚੱਕ ਲਿਆ ਸੀ।
ਸੁਪਰੀਮ ਕੋਰਟ ਕਿਉਂ ਕਹਿੰਦਾ ਵੀ ਉਹਨਾਂ ਦੀ ਜਾਨ ਜ਼ਰੂਰੀ ਆ? ਕਹਿੰਦਾ ਨਾ, ਤੇ ਜਾਨ ਜ਼ਰੂਰੀ ਦਾ ਮਤਲਬ ਇਹ ਹੈ ਵੀ ਉਹਨੂੰ ਚੁੱਕ ਕੇ ਹਸਪਤਾਲ ਦਾਖਲ ਕਰਾਓ, ਹੋਰ ਜਾਨ ਕਿਵੇਂ ਜ਼ਰੂਰੀ ਆ? ਸਮਝ ਗਏ ਮੇਰੀ ਗੱਲ? ਤੇ ਸਰਕਾਰ ਦਾ ਕੰਮ ਕੋਰਟ ਨੇ ਕਰਤਾ, ਫਿਰ ਜਦੋਂ ਇਹਨੂੰ ਚੁੱਕ ਕੇ ਲੈ ਗਏ ਧੱਕੇ ਨਾਲ। ਵੇਖੋ, ਮੈਂ ਕਹਿੰਦਾ ਨੌਜਵਾਨ ਪਿੰਡਾਂ ਚੋਂ ਦਸ ਦਸ ਪੰਜ ਪੰਜ ਨੌਜਵਾਨ ਆਉਣ, ਵਲੰਟੀਅਰ ਆਉਣ, ਆਪਾਂ ਬਣਾ ਲਈ। ਪਰ ਜਦੋਂ ਸਟੇਟ ਆ ਕੇ ਮਤਲਬ ਕਿ ਇੱਥੇ ਧੱਕਾ ਕਰੂਗੇ ਨਹੀਂ, ਵੇਖੋ ਅਸੀਂ ਇਸ ਤਰ੍ਹਾਂ ਡਾਂਗਾਂ ਨਾਲ ਸਟੇਟ ਨਾਲ ਨਹੀਂ ਲੜ ਸਕਦੇ। ਸਾਡੀ ਕਿਹੜਾ ਇਦਾਂ ਦੀ ਕੋਈ ਤਿਆਰੀ ਤੇ ਕਿਸਾਨੀ ਮੰਗਾਂ ਨੇ, ਕੋਈ ਸਟਰਗਲ ਦੂਜੀ ਤਾਂ ਹੈ ਨਹੀਂ ਹਥਿਆਰਬੰਦ, ਹੈ ਨਾ। ਇਹਨਾਂ ਕੋਲ ਕੀ ਹੈ ਵਿਚਾਰਿਆਂ ਕੋਲ? ਛੋਟੀਆਂ ਛੋਟੀਆਂ ਡਾਂਗਾਂ ਨੇ ਝੰਡੀਆਂ ਦੇ ਵਿੱਚ, ਠੀਕ ਹੈ ਜੀ। ਤੇ ਵੇਖੋ, ਇਹ ਗੱਲ ਤਾਂ ਹੋ ਸਕਦੀ ਕਦੀ ਵੀ। ਇਹ ਜ਼ਰੂਰ ਹੈ ਵੀ ਆਪਾਂ ਉਹਨਾਂ ਨੂੰ ਕਿੰਨੇ ਘੰਟੇ ਰੋਕ ਸਕਦੇ ਹਾਂ, ਇਹ ਗੱਲ ਸਾਨੂੰ ਕਰਨੀ ਚਾਹੀਦੀ ਆ। ਵੀ ਵੇਖੋ ਹੁਣ ਮਸਲਾ ਇਹ ਆ ਵੀ ਲੜਾਈ ਹੋਈ ਤੇ ਕਿਵੇਂ ਹੋਈ, ਲੜਾਈ ਹੋਈ ਤੇ ਕਿਵੇਂ ਹੋਈ। ਇੱਕ ਸ਼ਾਨ ਨਾਲ ਲੜਾਈ ਹੁੰਦੀ ਆ, ਇੱਕ ਗਿੱਦੜਾਂ ਵਾਂਗੂ ਹੁੰਦੀ ਆ ਵੀ ਅੱਗੇ ਲਾ ਕੇ ਭੱਜੋ, ਕੁਝ ਫਾੜਤੇ ਕੁਝ ਮਾਰਤੇ, ਠੀਕ। ਮੈਂ ਕਹਿੰਦਾ ਵੀ ਸਾਨੂੰ ਇੱਥੇ ਖੜ੍ਹ ਕੇ ਲੜਨਾ ਚਾਹੀਦਾ ਫਿਰ ਜੇ ਆਉਣ ਤਾਂ, ਭਾਵੇਂ ਸਾਡੀਆਂ ਸ਼ਹੀਦੀਆਂ ਹੋ ਜਾਣ, ਭਾਵੇਂ ਸਾਨੂੰ ਜੋ ਮਰਜ਼ੀ ਹੋ ਜੇ, ਆਖਰੀ ਦਮ ਤੱਕ ਡੱਲੇਵਾਲ ਸਾਹਿਬ ਨੂੰ ਰੋਕਣਾ ਚਾਹੀਦਾ, ਨਹੀਂ ਜਾਣ ਦੇਣਾ ਉਹਨਾਂ ਦੇ ਨਾਲ ਚਾਹੀਦਾ। ਸਾਡੇ ਕੋਲ ਡਾਕਟਰ ਨਹੀਂ ਹੈਗੇ, ਸਾਡੇ ਕੋਲ ਐਂਬੂਲੈਂਸਾਂ ਨਹੀਂ ਹੈਗੀਆਂ, ਸਾਡੇ ਕੋਲ ਹਸਪਤਾਲ ਦੇ ਸਾਰੇ ਸਮਾਨ ਹੈਗੇ ਨੇ। ਸੁਪਰੀਮ ਕੋਰਟ ਇੱਕ ਬੰਦਾ ਆਪਣਾ ਛੱਡ ਦੇ ਇੱਥੇ ਲਾ ਦੇਣ।
ਤੇ ਸੁਪਰੀਮ ਕੋਰਟ ਨੇ ਤਾਂ ਕਿਹਾ ਵੀ ਧੱਕਾ ਨਹੀਂ ਹੋਣਾ ਚਾਹੀਦਾ ਡੱਲੇਵਾਲ ਸਾਹਿਬ ਨਾਲ, ਕੋਈ ਵੀ ਜ਼ਬਰਦਸਤੀ ਨਾ ਕਰੇ ਉੱਥੇ, ਕਿਸੇ ਵੀ ਬਾਰਡਰ ਦੇ ਉੱਤੇ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਮਰਨ ਵਰਤ ਤੜਾਉਣ ਤੇ ਜ਼ਬਰਦਸਤੀ ਨਹੀਂ ਹੋਣੀ ਚਾਹੀਦੀ।
ਵਧੀਆ, ਅਗਲੀ ਗੱਲ ਬਹੁਤ ਵਧੀਆ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਰਨੀ ਚਾਹੁੰਦਾ। ਹਰ ਵਕਤ ਇਹ ਗੱਲ ਲੋਕਾਂ 'ਚ ਫੈਲਾਈ ਜਾਂਦੀ ਹੈ ਵੀ ਜਗਜੀਤ ਸਿੰਘ ਡੱਲੇਵਾਲ ਤੇ ਪੰਧੇਰ ਸਾਹਿਬ ਜਿਹੜੇ ਨੇ, ਇਹ ਦੋਨੋਂ ਬੰਦੇ ਜਿਹੜੇ ਨੇ, ਇਹਨਾਂ ਨੇ ਸੜਕਾਂ ਰੋਕੀਆਂ ਨੇ, ਦੋ ਬਾਰਡਰ ਰੋਕੇ ਨੇ। ਇਹ ਗੱਲ ਜਮਾਂ ਹੀ ਜਮਾਂ ਹੀ ਝੂਠ ਆ। ਇਹਨਾਂ ਨੇ ਨਹੀਂ ਰੋਕੀਆਂ, ਦਿੱਲੀ ਨੇ ਸਾਨੂੰ ਰੋਕਿਆ ਹੋਇਆ, ਜਾਣ ਨਹੀਂ ਦਿੰਦੇ ਅੱਗੇ, ਸਾਨੂੰ ਬਿਠਾਇਆ। ਅੱਜ ਕਹਿ ਦੇਣ ਵੀ ਚਲੇ ਜਾਓ ਤਾਂ ਉਦਾਂ ਹੀ ਤੁਰ ਜਾਣਗੇ। ਇੱਥੇ ਬਹਿ ਕੇ ਕੀ ਕਰਨਾ, ਜਾਣਾ ਦਿੱਲੀ ਆ। ਤੇ ਉਹ ਕਹਿੰਦੇ ਨੇ ਵੀ ਦਿੱਲੀ ਨਾਲ ਤੁਹਾਡਾ ਸੰਬੰਧ ਹੈ ਨਹੀਂ, ਅਸੀਂ ਤੁਹਾਨੂੰ ਵੜਨ ਨਹੀਂ ਦੇਣਾ।
ਉਹ ਕਹਿੰਦੇ ਦਿੱਲੀ ਆ ਕੇ ਕਰਨਾ ਕੀ ਆ ਤੁਸੀਂ? ਕਹਿੰਦੇ ਜਿਹੜੀਆਂ ਮੰਗਾਂ ਦੀ ਗੱਲ ਕਰਨੀ ਆ ਟੇਬਲ ਟਾਕ ਤੇ ਕਰੋ, ਸਾਡੇ ਨਾਲ ਆਓ, ਮੁਲਾਕਾਤ ਕਰੋ, ਸਰਕਾਰ ਤੋਂ ਟਾਈਮ ਲਵੋ।
ਹਾਂ ਤੇ ਸਰ
ਤੁਸੀਂ ਤਾਂ ਕਹਿੰਦੇ ਅਸੀਂ ਟਰੈਕਟਰ ਟਰਾਲੀ ਲੈ ਕੇ ਆਉਣਾਗਾ, ਅਸੀਂ ਆ ਕੇ ਇੱਥੇ ਧਰਨੇ ਦੇਵਾਂਗੇ, ਅਸੀਂ ਪਹਿਲਾਂ ਵਾਂਗੂ ਫੇਰ ਪੂਰੀ ਦਿੱਲੀ ਨੂੰ ਬੰਦ ਕਰਕੇ ਬਹਿ ਜਾਂਗੇ।
ਹੋਈਆਂ ਨਹੀਂ ਮੀਟਿੰਗਾਂ ਹੋਈਆਂ ਨੇ, ਭਗਵੰਤ ਮਾਨ ਵਿੱਚ ਵਿਚੋਲਾ ਪਏ, ਨਹੀਂ ਮੀਟਿੰਗਾਂ ਹੋਈਆਂ, ਮੰਨੇ ਨਹੀਂ ਕੁਛ। ਉਦੋਂ ਬਾਅਦ ਤਾਂ ਸਗੋਂ ਐਤਕੀ ਜਿਹੜਾ ਝੋਨਾ ਰੁਲਿਆ, ਜਿਹੜਾ ਤਿੰਨ ਚਾਰ ਸਾਲ ਪਹਿਲਾਂ ਪੰਜਾਬ ਦੇ ਚੌਲ ਨੂੰ ਰਿਜੈਕਟ ਕੀਤਾ ਇਹਨਾਂ ਨੇ, ਜੋ ਇਹਨਾਂ ਨੇ ਪੰਜਾਬ ਦੀ ਖੇਤੀ ਦਾ ਜਲੂਸ ਕੱਢਿਆ ਕਰਕੇ, ਤੇ ਉਹ ਅਸੀਂ ਭੁਗਤ ਰਹੇ ਹਾਂ। ਟੇਬਲ ਟਾਕ ਤੇ ਕਿੱਥੇ ਤਿਆਰ ਨੇ? ਉਹ ਹੁੰਦੇ ਨਹੀਂ, ਤਿਆਰ ਹੋ ਜਾਣ, ਬਹਿ ਜਾਣ। ਤੇ
ਰਵਨੀਤ ਬਿੱਟੂ ਕਹਿੰਦੇ ਆ ਜਾਓ, ਕਹਿੰਦੇ ਅਸੀਂ ਗੱਲਬਾਤ ਕਰਨ ਨੂੰ ਤਿਆਰ ਆ, ਅਸੀਂ ਕਿਸਾਨਾਂ ਦੇ ਨਾਲ ਆ, ਪੰਜਾਬ ਦੇ ਕਿਸਾਨ ਸਾਡੇ ਕਿਸਾਨ ਆ।
ਕਿਸੇ ਬੰਦੇ ਦੀ ਗੱਲ ਕਰੋ ਜੀ, ਕਿਹਦੀ ਗੱਲ ਕਰਨੀ ਜੀ?
ਰਾਜ ਮੰਤਰੀ ਆ ਕੇਂਦਰ ਦੇ ਵਿੱਚ, ਮੰਤਰੀ ਨੇ ਉਹ,
ਬੰਦਾ ਵੀ ਹੁੰਦਾ ਨਾ, ਬੰਦਾ ਵੀ ਹੁੰਦਾ।
ਤੁਸੀਂ ਬੰਦਾ ਨਹੀਂ ਮੰਨਦੇ ਉਹਨਾਂ ਨੂੰ?
ਮੈਂ ਦੱਸਣਾ ਤੁਹਾਨੂੰ ਕਿਉਂ ਨਹੀਂ ਮੰਨਦਾ। ਮੈਂ ਤਾਂ ਨਹੀਂ ਮੰਨਦਾ ਵੀ ਕਾਂਗਰਸ ਪਾਰਟੀ ਜਿਹੜੀ ਸੀ ਉਹਨਾਂ ਦੀ ਇੱਕ ਕਿਸਮ ਦੀ ਮਾਂ ਪਾਰਟੀ ਸੀ, ਜਿੱਥੋਂ ਉਹਨਾਂ ਦਾ ਸਭ ਕੁਝ ਹੋਇਆ। ਅੱਜ ਤੱਕ ਸਟੇਜਾਂ ਤੇ ਮੁਰਦਾਬਾਦ ਜਿੰਦਾਬਾਦ ਤੇ ਸਾਡਾ ਬੰਦਾ ਸ਼ਹੀਦ ਹੋਇਆ, ਆ ਹੋਇਆ, ਸਮਝੋ ਮੇਰੀ ਗੱਲ, ਕਰਦਾ ਰਿਹਾ ਕਿ ਨਹੀਂ? ਇੱਕਦਮ ਉੱਥੋਂ ਪਲਟ ਕੇ ਉਹ ਪਾਰਟੀ ਵੀ ਛੱਡਤੀ ਕਾਂਗਰਸ। ਕਾਂਗਰਸ ਦਾ ਮਤਲਬ ਬਿੱਟੂ ਕਾਂਗਰਸ, ਸਮਝ ਗਏ ਮੇਰੀ ਗੱਲ? ਉਸ ਪਾਰਟੀ ਨੂੰ ਛੱਡ ਕੇ ਤੇ ਜਾ ਕੇ ਉਹਨਾਂ ਦੀ ਤਵਾ ਲਾਤਾ। ਉਸ ਬੰਦੇ ਦੀ ਤੁਸੀਂ ਗੱਲ ਕਰਨ ਦੇ ਵੀ ਰਾਜ ਮੰਤਰੀ ਤੇ ਉਹ ਜਿੱਤਿਆ ਨਹੀਂ, ਉਹ ਹਾਰ ਗਿਆ ਸੀਗਾ। ਹਾਰਨ ਤੋਂ ਬਾਅਦ ਉਹਨੂੰ ਮੰਤਰੀ ਬਣਾਇਆ ਇਸ ਲਈ ਵੀ ਪੰਜਾਬ ਦੇ ਲੋਕਾਂ ਨੂੰ ਇਹ ਬਹੁਤ ਜ਼ਿਆਦਾ ਬਿੱਟੇ ਵਾਂਗੂ ਬਾਹੋਂ ਬਾਹੋਂ ਕਰ ਸਕਦਾ ਆ। ਸਮਝੋ ਮੇਰੀ ਗੱਲ।
ਪਰ ਐਤਕੀ ਉਹਨਾਂ ਦੇ ਰਵੱਈਏ 'ਚ ਚੇਂਜ ਨਜ਼ਰ ਆ ਰਿਹਾ। ਪਿਛਲੇ ਅੰਦੋਲਨ ਦੇ ਵੇਲੇ ਉਹ ਬਹੁਤ ਤਿੱਖੇ ਤਿੱਖੇ ਬਿਆਨ ਕਿਸਾਨਾਂ ਪ੍ਰਤੀ ਦਿੰਦੇ ਸੀ, ਪਰ ਐਤਕੀ ਤਾਂ ਬੜੇ ਨਰਮ ਬਿਆਨ ਦਿੰਦੇ ਨੇ ਉਹ ਤੇ ਕਹਿੰਦੇ ਨੇ ਅਸੀਂ ਗੱਲਬਾਤ ਕਰਨ ਨੂੰ ਤਿਆਰ ਆ, ਕੇਂਦਰ ਸਰਕਾਰ ਰਾਜੀ ਆ।
ਚੰਗੀ ਗੱਲ ਚੰਗੀ ਗੱਲ ਆ ਜੇ ਉਹ ਬਦਲਿਆ ਤੇ ਹਰ ਮਨੁੱਖ ਨੂੰ ਬਦਲਣਾ ਚਾਹੀਦਾ ਆ। ਅਸੀਂ ਇਸ ਗੱਲ ਦਾ ਸਵਾਗਤ ਕਰਾਂਗੇ ਕੋਈ ਬਦਲੇ। ਲੁਧਿਆਣਾ ਖਤਮ ਹੋਣ ਡਿਆ ਆ, ਪਾਣੀ ਦੀ ਐਡੀ ਵੱਡੀ ਸਮੱਸਿਆ ਕੈਮੀਕਲ ਦੀ, ਉੱਥੇ ਟਰੀਟਮੈਂਟ ਪਲਾਂਟ ਲਾਉਣ ਵਾਲਾ ਆ, ਬਹੁਤ ਜ਼ਿਆਦਾ ਰਿਸਰਚ ਉੱਥੇ ਆਪਣੇ ਬੰਦਿਆਂ ਨੇ ਕੀਤੀ ਆ ਤੇ ਅੱਜ ਉਹ ਲੁਧਿਆਣਾ ਛੱਡ ਕੇ ਤੇ ਅਗਾ ਕਿਸਾਨਾਂ ਦੇ ਮਸਲੇ ਹੱਲ ਕਰਾਉਂਦਾ ਫਿਰਦਾ। ਪਹਿਲਾਂ ਲੁਧਿਆਣੇ ਦਾ ਤੇ ਕਰਾ ਲਏ ਜਿੱਥੋਂ ਸਾਰੀ ਉਮਰ ਜਿੱਥੇ ਨਜ਼ਾਰੇ ਲਏ ਨੇ ਉਹਨੇ ਐਮਪੀ ਬਣ ਕੇ।
ਹੂੰ
ਸੋ ਉਹਦੀ ਤਾਂ ਤੁਸੀਂ ਗੱਲ ਛੱਡੋ, ਉਹ ਮਤਲਬ ਜਦੋਂ ਵੀ ਗੱਲ ਕਰੂਗਾ ਉਹ ਸਿੱਖਾਂ ਨੂੰ ਐਜ ਏ ਦੁਸ਼ਮਣ ਵਜੋਂ ਗੱਲ ਕਰਦਾ। ਹੁਣ ਉਹਦਾ ਕੀ ਮਤਲਬ ਹੈ ਐਸਜੀਪੀਸੀ ਦੇ ਵਿੱਚ ਆ ਕੇ ਗੱਲਾਂ ਕਰਨ ਦਾ?
ਪਰ ਉਹ ਤਾਂ ਕਹਿੰਦੇ ਮੈਂ ਖੁਦ ਸਿੱਖ ਹਾਂ, ਫਿਰ ਉਹ ਸਿੱਖਾਂ ਦੇ ਉਲਟ ਕਿਵੇਂ ਹੋ ਗਿਆ?
ਕੌਣ ਉਲਟਾ ਸਿੱਖ?
ਰਵਨੀਤ ਬਿੱਟੂ ਕਹਿੰਦੇ ਮੈਂ ਸਿੱਖ ਹਾਂ, ਦਸਤਾਰ ਬੰਨ੍ਹਦਾ ਮੈਂ ਵੀ।
ਨਹੀਂ ਨਹੀਂ, ਉਹ ਐ ਨਹੀਂ ਦਸਤਾਰ ਬੰਨ੍ਹਣ ਵਾਲੀ ਗੱਲ। ਕੇਪੀਐਸ ਗਿੱਲ ਵੀ ਦਸਤਾਰ ਹੀ ਬੰਨ੍ਹਦਾ ਸੀ, ਇਹਦਾ ਦਾਦਾ ਵੀ ਦਸਤਾਰ ਬੰਨ੍ਹਦਾ ਸੀ। ਐਂ ਥੋੜ੍ਹਾ ਹੁੰਦਾ ਵੀ ਦਸਤਾਰ ਬੰਨ੍ਹ ਕੇ ਤੁਹਾਡੇ ਮਾਨਸਿਕ ਤੌਰ ਤੇ ਤੁਸੀਂ ਕੀ ਹੋ, ਸੋਚਦੇ ਕੀ ਹੋ ਪੰਜਾਬ ਬਾਰੇ? ਅੱਜ ਤੱਕ ਦੱਸਦੇ ਵੀ ਪੰਜਾਬ ਦਾ ਕੋਈ ਸਵਾਰਿਆ ਹੋਵੇ, ਇੱਕ ਇੱਕ ਇੰਨੀ ਵੀ ਗੱਲ ਦੱਸੇ ਵੀ ਮੈਂ ਪੰਜਾਬ ਦਾ ਸਵਾਰਿਆ ਵੀ ਜਦੋਂ ਦਾ ਮੈਂ ਐਮਪੀ ਇੰਨੀ ਵਾਰੀ ਬਣਿਆ, ਕੋਈ ਇੱਕ ਗੱਲ ਦੱਸੇ ਨਾ ਵੀ ਆਹ ਕੁਛ ਮੈਂ ਕਰਾਤਾ। ਠੀਕ ਹੈ, ਇਹੀ ਕਰਾਉਣ ਦਾ ਜਿਹੜੇ ਪ੍ਰਵਾਸੀ ਨੇ ਉਹਨਾਂ ਦੀ ਜਿਹੜੀ ਉਹ ਹੈਗੀ ਆ ਕੀ ਉਹਨੂੰ ਕਹਿੰਦੇ ਵੋਟ ਸਿਸਟਮ, ਉਹਨੂੰ ਰੱਦ ਕਰਵਾ ਦੇ। ਠੀਕ ਹੈ, ਲੈ ਮੈਂ ਇਹ ਤੁਹਾਡੇ ਚੈਨਲ ਰਾਹੀਂ ਕਹਿਣਾ, ਬਿੱਟੂ ਨਾਲ ਸਾਡਾ ਕੋਈ ਵੈਰ ਤਾਂ ਨਹੀਂ ਹੈਗਾ ਨਾ, ਇਹ ਤਾਂ ਸਾਡਾ ਸਿਧਾਂਤ ਹੈ ਵੀ ਬਿੱਟੂ ਅਗਲੀ ਤੀਜੀ ਪੀੜ੍ਹੀ ਚੋਂ ਆ, ਸਾਡਾ ਬਿੱਟੂ ਨਾਲ ਇਸ ਤਰ੍ਹਾਂ ਕੀ ਹੋ ਸਕਦਾ? ਬਿੱਟੂ ਆਪਣਾ ਉਹ ਪਿਛੋਕੜ ਛੱਡਦਾ ਨਹੀਂ, ਜੇ ਉਹ ਨਹੀਂ ਛੱਡਦਾ ਤੇ ਅਸੀਂ ਉਸ ਪਿਛੋਕੜ ਰਾਹੀਂ ਫਿਰ ਇੱਥੇ ਅਟੈਕ ਕਰਾਂਗੇ। ਮੇਰੀ ਗੱਲ ਸਮਝਦੇ ਹੋ ਕਿ ਨਹੀਂ? ਉਹਨੂੰ ਛੱਡਣਾ ਚਾਹੀਦਾ ਵੀ ਠੀਕ ਹੈ, ਇੱਕ ਜੰਗ ਸੀ, ਉਹਦੇ ਵਿੱਚ ਸਭ ਕੁਝ ਹੋਇਆ ਜੋ ਹੋਇਆ, ਤੂੰ ਅਗਲੀ ਤੀਜੀ ਪੀੜ੍ਹੀ 'ਚ ਹੈ, ਪੰਜਾਬ ਦਾ ਆਇਆ, ਜੇ ਤੂੰ ਕਹਿੰਦਾ ਮੈਂ ਸਿੱਖਾਂ ਤੇ ਫਿਰ ਸਿੱਖਾਂ ਨਾਲ ਤੈਨੂੰ ਬਣ ਕੇ ਰਹਿਣਾ ਚਾਹੀਦਾ ਸਿੱਖਾਂ ਦਾ। ਜੇ ਤੂੰ ਰਾਜ ਮੰਤਰੀ ਬਣਿਆ, ਸਿੱਖਾਂ ਦੀ ਕੀ ਮੰਗ ਪੂਰੀ ਕੀਤੀ? ਕੁਛ ਵੀ ਨਹੀਂ। ਆ ਸਿੱਖ ਕਿਉਂ ਤੇਰੇ ਤੇ ਮਾਣ ਕਰਨ? ਕੋਈ ਗੱਲ ਤਾਂ ਇਦਾਂ ਦੀ ਕਰੋ ਨਾ ਵੀ ਤੁਹਾਡੇ ਤੇ ਸਿੱਖ ਮਾਣ ਕਰ ਸਕਣ। ਜਦੋਂ ਤੁਸੀਂ ਬੋਲਣਾ ਹੈ, ਗਾਲਾਂ ਹੀ ਕੱਢਣੀਆਂ ਨੇ, ਹਵਾਰਾ ਮਰ ਜੇ, ਫਲਾਣਾ ਮਰ ਜੇ, ਢਿੰਗੜਾ ਮਰ ਜੇ, ਐ ਕੋਈ ਗੱਲ ਆ? ਤੂੰ ਯਾਰ ਲੀਡਰ ਹੈ ਤੇ ਲੀਡਰਾਂ ਵਾਲੀ ਗੱਲ ਕਰ, ਲੀਡਰਾਂ ਵਾਲੀ ਤੇਰੀ ਪਰਸਨੈਲਿਟੀ ਹੋਣੀ ਚਾਹੀਦੀ, ਉਵੇਂ ਬੋਲ। ਤੁਸੀਂ ਖੁੰਦਕ ਨਾਲ ਬੋਲਦੇ ਹੋ, ਤੁਸੀਂ ਦੱਸੋ ਮੈਨੂੰ ਅਸੀਂ ਕਦੀ ਇਦਾਂ ਬੋਲੇ ਨੇ? ਬੋਲੇ ਆ ਇਹਨੂੰ ਕੁਛ? ਜਦੋਂ ਇਹ ਬੋਲਦਾ ਗੰਦ ਬੋਲਦਾ, ਭੈੜਾ ਬੋਲਦਾ, ਉਹਦੀ ਤਾਂ ਆਪਾਂ ਗੱਲ ਗਲਤ ਸ਼ੁਰੂ ਕਰ ਲਈ। ਵੈਸੇ ਮੈਂ ਉਹਦੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਦੋ ਬੰਦੇ ਬਿੱਟਾ ਤੇ ਉਹ, ਉਹਨਾਂ ਦੀ ਕੋਈ ਗੱਲ ਨਹੀਂ ਕਰਨੀ। ਗੱਲ ਆਪਾਂ ਸੀਰੀਅਸ ਜਿਹੜੇ ਬੰਦੇ ਨੇ ਉਹਨਾਂ ਦੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਵੱਡਾ ਮਸਲਾ ਹੈ। ਇੱਕ ਤੁਹਾਨੂੰ ਹੋਰ ਗੱਲ ਤੁਹਾਡੇ ਚੈਨਲ ਰਾਹੀਂ ਅੱਜ ਕਰਨੀ ਚਾਹੁੰਦਾ ਮੈਂ, ਜੇ ਤੁਸੀਂ ਉਹਨੂੰ ਚਲਾਓਗੇ ਤਾਂ। ਪੰਜਾਬ 'ਚ ਕੁਝ ਬੰਦੇ ਸਿੱਖ ਵਰਸਸ ਭਈਏ ਜਿਨ੍ਹਾਂ ਨੂੰ ਕਹਿੰਦੇ ਨੇ, ਮੈਂ ਨਹੀਂ ਕਹਿੰਦਾ ਭਈਏ, ਮੈਂ ਕਹਿੰਦਾ ਪ੍ਰਵਾਸ, ਜਿੱਦਾਂ ਮਰਜ਼ੀ ਅਦਰ ਸਟੇਟ ਦੇ ਆਏ ਬੰਦੇ ਨੇ, ਉਹਨਾਂ ਨਾਲ ਇੱਕ ਸਿੱਧਾ ਟਕਰਾਅ ਜਿਹੜਾ ਉਹ ਪੈਦਾ ਕਰਕੇ ਜਿਹੜੀ ਜਿਹੜਾ ਸੈਂਟਰ ਦੇ ਇਸ਼ਾਰੇ ਤੇ ਹੋਣਾ ਆ ਵੀ ਭਈਆਂ ਨਾਲ ਇੱਕ ਟਕਰਾਅ ਹੋਵੇ ਸਿੱਖਾਂ ਦਾ, ਭਈਏ ਵਰਸਸ ਸਿੱਖ। ਮੇਰੀ ਗੱਲ ਸਮਝੋ ਜੀ।
ਉਹ ਲੜਾਈ ਨੂੰ ਵੱਡੀ ਕਰ ਰਹੇ ਨੇ, ਜਦੋਂ ਕਿ ਜਿਹੜੀ ਨਾਲੇ ਦੀ ਲੜਾਈ ਆ ਉਹ ਵੱਖਰੀ ਆ, ਉਹ ਇੱਕ ਕੈਮੀਕਲ ਦੇ ਉੱਤੇ ਲੜਾਈ ਆ, ਉਹ ਇਸ ਤਰ੍ਹਾਂ ਨਹੀਂ ਹੈ। ਸਾਡਾ ਕੀ ਰੌਲਾ ਆ ਉਹਨਾਂ ਨਾਲ? ਸਾਡਾ ਰੌਲਾ ਇਹ ਆ ਵੀ ਉਹਨਾਂ ਉਹ ਇੱਥੇ ਜ਼ਮੀਨ ਨਾ ਲੈ ਸਕਣ ਪੱਕੀ, ਉਹ ਉਹਨਾਂ ਦੀ ਇੱਥੇ ਵੋਟ ਨਾ ਹੋਵੇ, ਉਹਨਾਂ ਦਾ ਆਧਾਰ ਕਾਰਡ ਸਾਰਾ ਉਹਨਾਂ ਦਾ ਪਿੱਛੇ ਹੋਵੇ, ਬਿਲਕੁਲ, ਕਿਉਂਕਿ ਉਹ ਪੰਜਾਬ ਦੇ ਨਹੀਂ ਹਨ। ਸਾਡੀ ਜੇ ਕੋਈ ਕਹੇ ਵੀ ਤੁਸੀਂ ਵੀ ਉੱਥੇ ਜਾਂਦੇ ਹੋ, ਉਹਦਾ ਜਵਾਬ ਹੈ ਇਹ, ਉਹਨਾਂ ਦਾ ਖੇਤਰਫਲ ਬਹੁਤ ਵੱਡਾ ਆ, ਸਾਡਾ ਤੇ ਘਰ ਹੀ ਛੋਟਾ ਜਿਹਾ, ਤੁਸੀਂ ਚਾਰੇ ਚਫੇਰੇ ਆ ਕੇ ਝੁੱਗੀਆਂ ਪਾਲੋਗੇ, ਅਸੀਂ ਸਾਹ ਕਿਵੇਂ ਲਵਾਂਗੇ? ਸਮਝੋ ਮੇਰੀ ਗੱਲ ਨੂੰ। ਅੱਗੇ ਫਿਰ ਕੀ ਹੋ ਰਿਹਾ, ਇੱਕ ਹੋਰ ਗੱਲ ਹੋ ਰਹੀ ਹੈ, ਜਿਹੜੀ ਜਿਹੜੇ ਸੁੱਤੇ ਪਏ ਨੇ ਸਿੱਖ, ਸਾਡੇ ਤਾਂ ਆਪੇ 'ਚ ਲੜ ਲੜ ਕੇ ਮਰ ਚੱਲੇ ਨੇ। ਮੈਂ ਹੁਣ ਕੀ ਸ਼ਬਦ ਬੋਲਾਂ, ਇੱਧਰ ਧਿਆਨ ਹੀ ਨਹੀਂ ਦਿੰਦੇ। ਜਿਹੜੇ ਪੰਜਾਬ 'ਚ ਪ੍ਰਵਾਸੀਆਂ ਦੇ ਬੱਚੇ ਪੈਦਾ ਹੋ ਰਹੇ ਨੇ, ਠੀਕ ਹੈ ਜੀ, ਉਹਨਾਂ ਦੇ ਨਾਂ ਕੀ ਨੇ? ਸਿਰ ਤੇ ਜੂੜਾ, ਟਹਿਲ ਸਿੰਘ, ਮਹਿਲ ਸਿੰਘ, ਫਲਾਣਾ ਸਿੰਘ, ਰਣਜੀਤ ਕੌਰ, ਹਰਵਿੰਦਰ ਕੌਰ, ਸਿਮਰਨ ਕੌਰ, ਐ ਨਾਂ ਨੇ ਅੱਗੇ ਕੁੜੀਆਂ ਦੇ। ਬਾਈ ਜੀ ਕੀ ਕਰੋਗੇ ਤੁਸੀਂ? ਤੇ ਜਦੋਂ ਸਰਵੇ ਹੋਇਆ ਤੇ ਉਦੋਂ ਤੁਹਾਨੂੰ ਪਤਾ ਲੱਗੂਗਾ ਵੀ ਤੁਸੀਂ ਤਾਂ ਰਹਿ ਹੀ ਤੀਹ ਪਰਸੈਂਟ ਗਏ ਹੋ, ਉਦੋਂ ਪਤਾ ਲੱਗੂ। ਤੇ ਅਸੀਂ ਤੇ ਮਰ ਚੱਲੇ ਲੜ ਲੜ ਕੇ। ਸੰਸਥਾ ਵਾਲੇ ਸੰਸਥਾ ਵਾਲੇ ਦੀ ਗੱਲ ਹੀ ਛੱਡ ਦਿਓ, ਇਹਨਾਂ ਦੇ ਤੇ ਅੱਡੇ ਜਿਹੜੇ ਨੇ ਇੱਕ ਅੱਧੀ ਕਿਸੇ ਨੂੰ ਛੱਡ ਕੇ ਇਹ ਬਹੁਤ ਖਤਰਨਾਕ ਤਰੀਕੇ ਨਾਲ ਇਹਨਾਂ ਦੇ ਅੱਡੇ ਬਣ ਗਏ ਨੇ। ਇਹਨਾਂ ਦੇ ਮੁਖੀਆਂ ਨੂੰ ਜਾਂ ਪਿੰਡਾਂ ਦੇ ਲੋਕਾਂ ਨੂੰ ਇੱਕ ਸੰਸਥਾ ਬਣਾ ਕੇ ਨਜ਼ਰਸ਼ਾਨੀ ਕਰਨੀ ਚਾਹੀਦੀ ਤੇ ਇਹਨਾਂ ਲੋਕਾਂ ਦਾ ਜਿਹੜਾ ਇਹਨਾਂ ਨੇ ਬੇੜਾ ਗਰਕ ਕੀਤਾ ਜਿਹੜਾ ਸਿਧਾਂਤਾਂ ਦਾ, ਉਹਦੇ ਉੱਤੇ ਜਾ ਕੇ ਵੀ ਇਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਜੀ।
ਕਿਸਾਨ ਮੋਰਚੇ ਦੀ ਤੁਹਾਨੂੰ ਕੀ ਲੱਗਦਾ ਹੁਣ ਇਸ ਦੀ ਬਹਾਲੀ ਵਾਸਤੇ ਹੋਰ ਕੀ ਕੁਝ ਸਟੈਪ ਲੀਡਰਾਂ ਨੂੰ ਚੱਕਣੇ ਚਾਹੀਦੇ ਆ?
ਸੰਗਤ ਵੱਧ ਆਏ ਜੀ, ਸੰਸਥਾਵਾਂ ਆਉਣ, ਸੰਗਤ
ਕਿਵੇਂ ਕਿਵੇਂ ਲੋਕ ਜਾਗਣਗੇ? ਪਰ ਲੋਕ ਤਾਂ ਦਸ ਮਹੀਨੇ ਹੋ ਗਏ, ਹਾਲੇ ਤੱਕ ਨਹੀਂ ਲੋਕ ਜਾਗੇਗੇ, ਫਿਰ ਕਦੋਂ ਜਾਗਣਗੇ?
ਲੋਕ ਤਾਂ ਜਾਗਣਗੇ ਜੇ ਕਿਸੇ ਨੂੰ ਬੋਲਣ ਦੇਣਗੇ ਤਾਂ। ਸਟੇਜ ਤਾਂ ਉਹਨਾਂ ਦੇ ਕਬਜ਼ੇ 'ਚ ਆ, ਸਾਡੇ ਵਰਗਿਆਂ ਨੂੰ ਤੇ ਪੌੜੀ ਤੇ ਨਹੀਂ ਚੜਨ ਦਿੰਦੇ, ਛੇ ਬੰਦੇ ਭਾਏ ਨੇ, ਕਿਵੇਂ ਸੰਗਤ ਆਜੂ? ਅਸੀਂ ਮੈਂ ਹੁਣ ਇੱਥੋਂ ਅਪੀਲ ਕਰਦਾ ਵੀ ਸੰਗਤ ਜ਼ਰੂਰ ਆਵੇ ਜੀ। ਜੇ ਮੈਂ ਉੱਥੋਂ ਅਪੀਲ ਕਰਦਾ, ਸੌ ਕੈਮਰਾ ਲੱਗਾ ਅੱਗੇ, ਉਹ ਆਵਾਜ਼ ਦਿੱਲੀ ਤੱਕ ਜਾਂਦੀ ਹੈ, ਸਮਝੇ ਮੇਰੀ ਗੱਲ? ਪਰ ਨਹੀਂ, ਬਿਲਕੁਲ ਨਹੀਂ। ਤੁਸੀਂ ਵੇਖਿਆ ਹੀ ਸਟੇਜ ਤੇ ਕੋਈ ਬੰਦਾ ਹੋਰ ਕਿਸੇ ਨੇ ਫਤਿਹ ਤੱਕ ਵੀ ਬੁਲਾਈ? ਨਹੀਂ ਬੁਲਾਈ ਨਾ। ਫਿਰ ਇਹ ਹੁੰਦਾ ਜਿਹੜੇ ਲੀਡਰ ਬੰਦੇ ਨੇ ਨਾ ਜੀ, ਉਹਨਾਂ ਨੇ ਬੋਲਣਾ ਹੀ ਹੁੰਦਾ। ਇਹ ਜ਼ਰੂਰ ਆ ਵੀ ਤੁਸੀਂ ਇੱਕ ਪਰਫਾਰਮਾ ਤੈਅ ਕਰ ਦਿਓ ਵੀ ਬਾਈ ਜੀ ਆਪਾਂ ਆਹ ਗੱਲਾਂ ਨਹੀਂ ਬੋਲਣੀਆਂ। ਸਾਨੂੰ ਨਹੀਂ ਪਤਾ ਹੈਗਾ ਵੀ ਸਾਡਾ ਮੋਰਚਾ ਹੈ ਵੀ ਅਸੀਂ ਮਤਲਬ ਐਂ ਖਿਲਾਫ ਬੋਲਾਂਗੇ ਜਾਂ ਕੁਛ ਕਰਾਂਗੇ, ਐਡਾ ਕੋਈ ਮੂਰਖ ਥੋੜ੍ਹਾ। ਅਸੀਂ ਸਾਰੇ ਕੰਮ ਛੱਡ ਕੇ ਸਾਰਾ ਕੁਛ ਇਹਨਾਂ ਦੀ ਹਮਾਇਤ 'ਚ ਆਏ ਕਿ ਪਵਿੱਤਰ ਕੌਜ ਲਈ ਉਹਨਾਂ ਨੇ ਇਹ ਰੱਖਿਆ ਹੈ ਤੇ ਅਸੀਂ ਉਹਨਾਂ ਦੀ ਹਮਾਇਤ ਜਿਹੜੀ ਕਰਦੇ ਹਾਂ ਤੇ ਕਰਦੇ ਰਹਾਂਗੇ।
ਜੀ ਬਹੁਤ ਸ਼ੁਕਰੀਆ ਬਾਬਾ ਜੀ। ਬਾਬਾ ਬਖਸ਼ੀਸ਼ ਸਿੰਘ ਸਾਡੇ ਨਾਲ ਸੀ, ਬਹੁਤ ਸੋਹਣਾ ਉਹਨਾਂ ਨੇ ਸੁਝਾਅ ਦਿੱਤੇ ਆ। ਜੇ ਮੋਰਚੇ ਨੂੰ ਬਹਾਲ ਕਰਨਾ, ਮੋਰਚੇ ਨੂੰ ਚੜ੍ਹਦੀ ਕਲਾ ਦੇ ਵਿੱਚ ਹੋਰ ਤਕੜਾ ਕਰਨਾ, ਤਾਂ ਪ੍ਰਬੰਧਕਾਂ ਨੂੰ ਕੁਝ ਸੁਧਾਰ ਕਰਨੇ ਪੈਣਗੇ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ Rajdeep Singh Bhullar.